ਕੀ ਨਾਮ ਤੁਹਾਡਾ?
ਸੂਰਜ ਜੀ।
ਕੀ ਗੱਲ ਹੋਈ, ਤੁਸੀਂ ਅੱਜ ਹਸਪੀਟਲ ਆਏ ਹੋ?
ਜੀ, ਅ, ਸੱਟ ਸੱਟ ਲੱਗੀ ਹੈ ਜੀ।
ਕਿਸ ਤਰ੍ਹਾਂ ਲੱਗੀ?
ਉਹ ਬਾ- ਨਾਲ ਦੇ ਗੁਆਂਢੀ ਹੈ ਜੀ।
ਅੱਛਾ ਜੀ।
ਅਹ ਦੁਕਾਨ ਤੇ ਜੀ ਬਰਾਬਰ ਦੀਆਂ। ਸਾਡਾ ਜੂਸ ਦਾ ਕੰਮ ਹੈ ਜੀ, ਉਹਨਾਂ ਕਰਿਆਨੇ ਦਾ ਜੀ। ਉਹਨਾਂ ਨੇ ਫਲੈਕਸੀਆਂ ਲਾਈਆਂ ਜੀ ਤੇ ਫਲੈਕਸੀਆਂ ਆ ਕੇ ਉਹਦੀ ਘਰ ਵਾਲੀ ਨੇ ਪਾੜਤੀਆਂ ਜੀ।
ਠੀਕ ਹੈ। ਹੂੰ।
ਜਾਂ ਫਿਰ ਉਹ ਅਸੀਂ ਵੀ ਉਹਨਾਂ ਦੀ ਪਾੜਤੀਆਂ ਜੀ। ਮੁੜ ਕੇ ਫਿਰ ਉਹਨਾਂ ਨੇ ਹਮਲਾ ਕਰਤਾ ਜੀ।
ਕਾਰਨ ਕੀ ਹੋਇਆ ਜਿੰਦਾ ਲੜਾਈ ਝਗੜੇ ਦਾ?
ਬਾਜੀ, ਉਹਨਾਂ ਦਾ ਮਨ ਸੀਗਾ ਜੀ ਲੜਨ ਲੜਾਈ ਕਰਨ ਦਾ ਜੀ।
ਹੂੰ। ਪਹਿਲਾਂ ਕੋਈ ਲੜਾਈ ਹੋਈ ਤੁਹਾਡੀ?
ਨਹੀਂ, ਪਹਿਲਾਂ ਕੋਈ ਲੜਾਈ ਨਹੀਂ ਹੋਈ।
ਤੁਹਾਨੂੰ ਜੋ ਲੜਾਈ ਹੋਈ ਆ ਤਾਂ ਤੁਹਾਨੂੰ ਕਿਹਨੇ ਕਿਹਨੂੰ ਕੁੱਟਿਆ ਗਿਆ?
ਮੇਰੇ ਬਾਪੂ ਨੂੰ ਸੱਟ ਲੱਗੀਆਂ ਜੀ, ਮੈਨੂੰ ਲੱਗੀਆਂ ਤੇ ਮੇਰੀ ਮੰਮੀ ਨੂੰ ਧੱਕਾ ਦੇਤਾ ਜੀ।
ਤੇ ਸੱਟਾਂ ਮਾਰਨ ਵਾਲੇ ਕੌਣ ਸੀਗੇ?
ਇਹ ਦੋ ਜਣੇ ਹੈ ਜੀ, ਖੱਤਰੀ ਹੈ ਜੀ। ਤੇ ਉਹਦਾ ਭਰਾ ਹੈ ਜੀ, ਤਿਲਕ ਰਾਜ ਖੱਤਰੀ ਹੈ ਜੀ।
ਨਾਮ ਕੀ ਦੋਨਾਂ ਦੋਵੇਂ ਭਰਾ ਵਾ?
ਦੋਨੋਂ ਭਰਾ ਜੀ।
ਤਿਲਕ ਰਾਜ ਖੱਤਰੀ ਦੂਜਾ?
ਲੜਕਾ ਇੱਕ ਲੜਕਾ ਜੀ ਛੋਟਾ ਜਿਹਾ ਜੀ, ਨਾਂ ਨਹੀਂ ਪਤਾ ਜੀ ਮੈਨੂੰ।
ਅੱਛਾ।
ਹਾਂਜੀ।
ਤੁਹਾਡੀ ਮਾਤਾ ਜੀ ਨੂੰ ਕੁੱਟਿਆ?
ਹਾਂਜੀ ਜੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹਨਾਂ ਦੇ?
ਮ- ਮ- ਮਾਤਾ ਜੀ ਨੂੰ ਤਾਂ ਧੱਕਾ ਦੇ ਦੇ, ਬਾਪੂ ਦਾ ਸਰ ਪਾੜਤਾ ਜੀ, ਮੇਰੇ ਜੀ ਹੱਥ ਤੇ ਲੱਗੀ ਹੈ ਜੀ, ਗੁੱਠਾ ਤੋੜਤਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਇਨਸਾਫ ਦੀ?
ਸ- ਸਾਡੇ ਨਾਲ ਇਨਸਾਫ ਕੀਤਾ ਜਾਵੇ ਜੀ ਸਾਨੂੰ।
ਠੀਕ ਹੈ ਜੀ।
ਹਾਂਜੀ ਜੀ।
ਤੁਹਾਡੇ ਤੇ ਪਹਿਲਾਂ ਵੀ ਕਦੀ ਹਮਲਾ ਹੋਇਆ ਵਾ?
ਨਹੀਂ, ਪਹਿਲੇ ਨਹੀਂ ਹੋਇਆ ਜੀ ਸਾਡੇ ਕੋਲ, ਕੋਸ਼ਿਸ਼ ਪੂਰੀ ਸੀ ਜੀ ਪਹਿਲੇ ਜੀ।
ਠੀਕ ਹੈ ਜੀ।
ਹਾਂਜੀ, ਪਹਿਲੇ ਨਹੀਂ।
ਕਿੱਥੇ ਤੁਸੀਂ ਰਹਿੰਦੇ ਹੋ?
ਅਸੀਂ ਆਰਸੀਐਫ ਜੀ।
ਰਹਿਣਾ ਆਰਸੀਐਫ ਦੇ।
ਹਾਂਜੀ, ਆਪਣੇ ਕੋਲ ਸੀਸੀਟੀਵੀ ਕੈਮਰੇ ਦੀ ਵੀਡੀਓ ਵੀ ਪਈ ਹੈ ਜੀ।
ਵੀਡੀਓ ਹੈਗੀ ਤੁਹਾਨੂੰ ਕੁੱਟਦੇ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, thank you. ਹਾਂਜੀ ਸਰ, ਕੀ ਨਾਮ ਤੁਹਾਡਾ?
ਰਮਨ ਕੁਮਾਰ ਜੀ।
ਰਮਨ ਗੱਲ ਹੋਈ ਹੈ?
ਇਹ ਵਰਕਰ ਆ ਜੀ, ਆਪਣੀ ਦੁਕਾਨ ਤੇ ਕੰਮ ਕਰਦੇ ਆ ਜੀ।
ਠੀਕ ਹੈ ਜੀ।
ਤੇ ਨਾਲ ਦੀ ਦੁਕਾਨ ਵਾਲੇ ਆਪਣੇ ਨਾਲ ਖਹਿਬਾਜੀ ਰੱਖਦੇ ਕਾਫੀ ਟਾਈਮ ਤੋਂ ਹੀ।
ਓਕੇ।
ਤੇ ਆਪਣੀ ਚਲੋ ਮਾਲਕੀ ਪੱਚੀ ਤੀਹ ਸਾਲ ਹੋ ਗਏ ਆਪਾਂ ਨੂੰ ਉੱਥੇ ਮਾਰਕੀਟ 'ਚ ਬੈਠਿਆਂ ਨੂੰ।
ਠੀਕ ਹੈ।
ਸਾਰੀ ਮਾਰਕੀਟ ਤੋਂ ਪੁੱਛ ਲਿੱਤਾ ਜਾਵੇ ਵੀ ਆਪਾਂ ਕਿੰਨਾ ਕੁ ਨਾਲ ਲੜਦੇ ਆ ਰੋਜ਼।
ਅੱਜ ਪੀੜਤਾਂ ਦਾ ਕਹਿਣਾ ਕਿ ਇਹਨਾਂ ਦੀ ਇੱਕ ਲੇਡੀ ਸੀ, ਇੱਕ ਦੋ ਜੈਂਟਸ ਸੀ, ਤਿੰਨਾਂ ਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ।
ਹਾਂਜੀ, ਕੁੱਟਿਆ ਗਿਆ ਜੀ ਇਹਨਾਂ ਨੂੰ, ਇਹਦੀ ਮਾਤਾ ਜੀ ਨੂੰ ਵੀ ਧੱਕਾ ਦਿੱਤਾ ਗਿਆ ਵਾ।
ਠੀਕ ਹੈ ਜੀ।
ਤੇ ਫਾਦਰ ਸਾਹਿਬ ਇਹਨਾਂ ਦੇ ਮਤਲਬ ਜੂਸ ਦਾ ਕੰਮ ਆ, ਜੂਸ ਬਣਾ ਰਹੇ ਤੇ ਪਿੱਛੋਂ ਕੋਈ ਅਹ, ਮਤਲਬ ਸੱਟ ਮਾਰੀ ਗਈ ਸਿਰ 'ਚੋਂ।
ਠੀਕ ਹੈ ਜੀ।
ਤੇ ਉਹਨਾਂ ਦੇ ਕਾਫੀ ਬਲੀਡਿੰਗ ਵਗੈਰਾ ਵੀ ਹੋਈ ਆ। ਇਹ ਮੁੰਡੇ ਦੇ ਸੂਰਜ ਦੇ ਦਾ ਗੁੱਟ ਸ਼ਾਇਦ ਫ੍ਰੈਕਚਰ ਆ।
ਹਾਂ ਹਾਂ।
ਉਹ ਗੂਠੇ ਤੇ ਵੀ ਸੱਟ ਬਹੁਤ ਆਈ ਇਹਦੇ।
ਠੀਕ ਹੈ ਜੀ। ਤੇ ਇਹ ਲੜਾਈ ਝਗੜੇ ਦਾ ਕਾਰਨ ਕੀ ਨਿਕਲਦਾ ਵਾ?
ਕਾਰਨ ਦਾ ਕੁਛ ਨਹੀਂ ਨਿਕਲਦਾ ਜੀ, ਇਹ ਫਲੈਕਸੀਆਂ ਲਾਉਂਦੇ ਆ ਜੀ, ਰੋਡ ਤੱਕ ਫਲੈਕਸੀਆਂ ਲੱਗੀਆਂ। ਸਾਰੀ ਮਾਰਕੀਟ ਨੂੰ ਪੁੱਛ ਲਿੱਤਾ ਜਾਵੇ ਵੀ ਕਦੋਂ ਤੋਂ ਲੱਗੀਆਂ।
ਹੂੰ।
ਤੇ ਇੱਕ ਦਿਨ ਸ਼ਾਇਦ ਸਰਪੰਚ ਹੋਣੇ ਆਏ ਸੀਗੇ, ਉਹਨਾਂ ਨੇ ਲਵਾਈਆਂ ਵੀ ਆ ਵੀ ਲਾ ਦਿਓ ਤੁਸੀਂ।
ਠੀਕ ਹੈ।
ਤੇ ਇਹਨਾਂ ਨੇ ਲਾਤੀਆਂ। ਤੇ ਇੱਕ ਸਾਡੀ ਦੁਕਾਨ ਦੇ ਅੱਗੇ ਛੋਟੀ ਫਲੈਕਸੀ ਲੱਗੀ ਆ, ਮਤਲਬ ਆਪਣੇ ਦੋ ਚਾਰ ਪੰਜ ਫੁੱਟ ਦੇ ਵਿੱਚ ਆਪਣੀ ਸ਼ੈੱਡ ਦੇ ਵਿੱਚ ਹੀ।
ਹਾਂ ਹਾਂ। ਠੀਕ ਹੈ।
ਉਹ ਇਹਨਾਂ ਨੂੰ ਦਿੱਕਤ ਦੇ ਰਹੀ ਆ।
ਠੀਕ ਹੈ।
ਉਹ ਅੱਜ ਇਹਨਾਂ ਨੇ ਫਲੈਕਸੀ ਵੀ ਪਾੜੀ ਆ, ਉਸ ਕਰਕੇ ਹੱਲਾ ਹੋਇਆ ਜ਼ਿਆਦਾ ਇਹਨਾਂ ਦਾ।
ਓਕੇ।
ਇਸ ਕਰਕੇ ਇਹਨਾਂ ਨੇ ਸੱਟਾਂ ਲਾਈਆਂ। ਪਹਿਲਾਂ ਕਾਫੀ ਦਿਨ ਤੋਂ ਇਹਨਾਂ ਦੀ ਮਤਲਬ ਹੈਗੀ ਸੀਗੀ ਸਾਜ਼ਿਸ਼ ਵੀ ਕਰਨ ਦਾ।
ਲੱਗਣ ਦਾ ਕਾਰਨ ਕੀ ਆ ਵੀ ਮਤਲਬ ਦੁਕਾਨਾਂ ਲੁੱਕ ਜਾਂਦੀਆਂ?
ਵੀ ਅਸੀਂ ਵੀ ਇਹਦੇ ਨਾਲ ਹੀ ਪਰਦਾ ਰੱਖੀਏ ਵੀ ਇਹ ਸਾਡੀ ਦੁਕਾਨ, ਮਤਲਬ ਵੀ ਕਹਿ ਬਾਜੀ ਵੀ ਦੇਖੋ ਖਾਣਾ ਸਾਰਿਆਂ ਨੇ ਉਹੀ ਗੱਲ ਆਪਣੀ ਕਿਸਮਤ ਦਾ ਖਾਣਾ, ਕਿਸੇ ਨੇ ਕੁਝ ਇਦਾਂ ਨਹੀਂ ਹੈਗਾ ਵੀ ਕਿਸੇ ਦਾ ਖੋ ਕੇ ਥੋੜਾ ਖਾ ਲੈਂਦਾ।
ਨਾਲ ਕੀ ਪੰਗੇਬਾਜ਼ੀ।
ਹੁਣ ਮੈਂ ਤੁਹਾਡੇ ਕੋਲ ਥੋੜਾ ਖੋ ਕੇ ਖਾ ਲੂੰਗਾ ਕੁਝ।
ਹੁਣ ਤੁਸੀਂ ਇਸ ਮੌਕੇ ਤੇ ਖੜੇ ਸੀ, ਤੁਹਾਡੇ ਹਿਸਾਬ ਨਾਲ ਇਹਨਾਂ ਦਾ ਬਿਲਕੁਲ ਨਜਾਇਜ਼ ਹੋਈ ਹੈ?
ਜੀ, ਦੁਕਾਨ ਤੇ ਕੈਮਰੇ ਲੱਗੇ, ਆਪਾਂ ਰਿਕਾਰਡਿੰਗ ਦਿਖਾਵਾਂਗੇ, ਠੀਕ ਹੈ ਜੀ, ਪੂਰੀ ਜਿੱਥੇ ਕਹੋਗੇ ਉੱਥੇ ਬਹਿ ਕੇ ਆਪਾਂ ਦਿਖਾਵਾਂਗੇ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਇਨਸਾਫ ਦਿੱਤਾ ਜਾਵੇ। ਸਾਡੇ ਚੌਂਕੀ ਇੰਚਾਰਜ ਉਹ ਹੈ ਨਹੀਂ ਸੀਗੇ, ਸਾਡੇ ਘਰ ਦੇ ਗਏ ਸੀਗੇ ਉੱਥੇ, ਫਾਦਰ ਸਾਹਿਬ ਗਏ ਰਿਪੋਰਟ ਲਗਾਉਣ, ਚੌਂਕੀ ਇੰਚਾਰਜ ਹੈ ਨਹੀਂ ਸੀ ਉੱਥੇ, ਬੈਠੇ ਦੂਜੇ ਬੈਠੇ ਸੀਗੇ, ਉਹ ਕਹਿੰਦੇ ਵੀ ਹੈ ਨਹੀਂ, ਰਾਉਂਡ ਤੇ ਗਏ ਹੋਏ, ਕਿਤੇ ਆਉਣਗੇ ਫਿਰ ਲਿਖਾਂਗੇ।
ਧੰਨਵਾਦ ਜੀ।
ਓਕੇ।
ਸਰ, ਕੀ ਨਾਮ ਤੁਹਾਡਾ?
ਤਿਲਕ ਰਾਜ।
ਤਿਲਕ ਰਾਜ ਜੀ, ਅੱਜ ਤੁਹਾਡੀ ਇੱਕ ਲੜਾਈ ਹੋਈ ਆ ਤੇ ਤੁਹਾਡੇ ਤੇ ਆਰੋਪ ਆ ਕਿ ਤੁਸੀਂ ਜਿਹੜੇ ਰੇਹੜੀ ਚਾਲਕ ਸੀ ਸੂਰਜ, ਉਹਦੇ ਮਾਪਿਆਂ ਨੂੰ ਕੁੱਟਿਆ ਆਪਣੇ ਬੰਦਿਆਂ ਨਾਲ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਪਹਿਲਾਂ ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ, ਮੇਰੀ ਮਿਸਿਸ ਤੇ ਹੱਥ ਚੱਕਿਆ, ਹੱਥ ਪਾਇਆ, ਗਾਲਾਂ ਕੱਢੀਆਂ, ਸਾਡੇ ਬੋਰਡ ਤੋੜੇ, ਫਿਰ ਇਹਨਾਂ ਨੇ ਸਾਡੇ ਨਾਲ ਹੱਥਾਪਾਈ ਕੀਤੀ। ਫਿਰ ਆ, ਸੂਰਜ ਜੂਸ ਵਾਲਾ ਤੇ ਅ, ਬਿੱਟੂ ਸੈਣੀ ਤੇ ਬਿੱਟੂ ਸੈਣੀ ਦਾ ਮੁੰਡਾ।
ਕਿੰਨੇ ਕਿੰਨੇ ਤੁਹਾਡੇ ਨਾਲ ਹੱਥਾਪਾਈ ਕੀਤੀ? ਪਰ ਉਹਨਾਂ ਦਾ ਕਹਿਣਾ ਉਹਨਾਂ ਕੋਲ ਸੀਸੀਟੀਵੀ ਵੀ ਹੈਗਾ ਮੌਕੇ ਦੀ।
ਤਾਂ ਕੋਈ ਨਹੀਂ, ਸੀਸੀਟੀਵੀ ਦੇਖ ਲਓ, ਸਾਡੇ ਕੋਲ ਵੀ ਰਿਕਾਰਡਿੰਗ ਸਾਡੇ ਕੋਲ ਵੀ ਰਿਕਾਰਡਿੰਗ ਗੰਦੀਆਂ, ਸਰੇਆਮ ਗਾਲਾਂ ਕੱਢੀਆਂ ਜੀ ਉਹਨਾਂ ਨੇ ਮਾਂ ਭੈਣ ਧੀਆਂ ਦੀਆਂ।
ਤੇ ਉਹਨਾਂ ਨੂੰ ਤੁਸੀਂ ਕੁੱਟਦੇ ਆ ਰਹੇ ਹੋ, ਤੁਹਾਡੀ ਲੜਾਈ ਦਾ ਕਾਰਨ ਕੀ ਆ?
ਕਾਰਨ ਸਰ ਇਦਾਂ ਹੈ ਜੀ, ਜਿੱਥੇ ਮੇਰੀ ਰੇਹੜੀ ਲੱਗਦੀ ਹੈ ਉੱਥੇ ਇਹਨਾਂ ਨੇ ਜਨਰੇਟਰ ਲਾਇਆ ਹੈ। ਅਸੀਂ ਇਹਨਾਂ ਨੂੰ ਕਿਹਾ ਆਪਣਾ ਜਨਰੇਟਰ ਹਟਾ ਦਿਓ, ਇਹ ਸਰ ਜਨਰੇਟਰ ਨਹੀਂ ਹਟਾਉਂਦੇ ਆਪਣਾ, ਸ- ਸਿੱਧਾ ਉਹ ਧੂੰਆਂ ਸਾਡੇ ਵੱਲ ਆਉਂਦਾ ਹੈ। ਬਸ ਲੜਾਈ ਇਹ ਆ ਗੱਲ ਤੋਂ ਆ ਬਸ।
ਜਿਹੜਾ ਜਨਰੇਟਰ ਦਾ ਧੂੰਆਂ ਤੁਹਾਡੀ ਸ਼ਾਪ ਤੇ ਆਉਂਦਾ, ਜਿਹਦੇ ਕਰਕੇ ਤੁਹਾਨੂੰ ਪਰੇਸ਼ਾਨੀ
ਹਾਂਜੀ। ਬਿਲਕੁਲ ਪਰੇਸ਼ਾਨੀ ਹੁੰਦੀ ਹੈ ਜੀ ਸਰ।
ਠੀਕ ਹੈ।
ਉਹ ਤੁਸੀਂ ਇੱਕ ਵੀਹ ਫੁੱਟ ਦਾ ਜਿਹੜਾ ਨਜਾਇਜ਼ ਬੋਰਡ ਹੀ ਲਗਾਇਆ ਕਹਿੰਦੇ।
ਸਰ ਪਹਿਲਾਂ ਬੋਰਡ ਇਹਨਾਂ ਨੇ ਲਾਇਆ, ਫਿਰ ਫਿਰ ਮੈਨੂੰ ਵੀ ਲਾਣਾ ਪਿਆ ਫਿਰ ਬੋਰਡ, ਮੈਂ ਦੱਸੋ ਕੀ ਕਰਾਂ?
ਠੀਕ ਹੈ ਜੀ।
ਕੀ ਮੰਗ ਕੀ ਹੈ ਤੁਹਾਡੀ, ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ?
ਸਿਰਫ ਸਿਰਫ ਇਨਸਾਫ ਦੀ ਇਹੀ ਮੰਗ ਆ ਕਿ ਬੋਰਡ ਹਟਾਏ ਜਾਣ, ਜਨਰੇਟਰ ਦਾ ਮੂੰਹ ਉਧਰ ਕੀਤਾ ਜਾਵੇ, ਬਸ। ਇਹਨਾਂ ਨਾਲ ਸਾਡੀ ਆਹੀ ਗੱਲਬਾਤ ਸ਼ੁਰੂ ਤੋਂ, ਦੋ ਸਾਲ ਤਿੰਨ ਸਾਲ ਹੋ ਗਏ ਇਸ ਲੜਾਈ ਨੂੰ।
ਪਰ ਲੜਾਈ ਦੌਰਾਨ ਤੁਸੀਂ ਉਹਨਾਂ ਦੀ ਮਾਤਾ ਜੀ ਨਾਲ ਹੱਥਾਪਾਈ ਕੀਤੀ?
ਨਾ ਨਾ, ਮੈਂ ਕੋਈ ਹੱਥਾਂ ਪਾਈ ਨਹੀਂ, ਉਹਦੀ ਮਾਤਾ ਵਿੱਚ ਆਈ, ਮੈਂ ਉਸ ਸਗੋਂ ਮੁੰਡੇ ਨੂੰ ਕਿਹਾ ਕਿਹੜਾ ਕੰਮ ਕਰਦਾ ਸੀਗਾ ਬਈ ਆਪਣੀ ਮਾਤਾ ਨੂੰ ਪਿੱਛੇ ਕਰ ਲੈ ਵੀ ਲੜਾਈ 'ਚ ਲੱਗ ਜਾਏਗੀ, ਨਾਮ ਸਾਡਾ ਆਏਗਾ।
ਤੇ ਸੂਰਜ ਦੇ ਪਿਤਾ ਦੇ ਸਿਰ ਤੇ ਸੂਰਜ ਦੇ ਪਿਤਾ ਦੇ ਸਿਰ ਤੇ ਤੇਜ਼ ਹਥਿਆਰ ਨਾਲ ਵਾਰ ਕੀਤਾ?
ਹੱਥ ਨਹੀਂ ਕੋਈ ਅਸੀਂ ਚੱਕਿਆ। ਨਹੀਂ, ਕੋਈ ਹਥਿਆਰ ਨਹੀਂ ਕੀਤਾ। ਹਾਂ, ਮੇਰੇ ਕੋਲ ਇੱਕ ਇਹਨਾਂ ਨੇ ਮੇਰੇ ਇੱਟਾਂ ਮਾਰੀਆਂ, ਮੈਂ ਆਪਣੀ ਇੱਟਾਂ ਦਾ ਬਚਾਅ ਕਰਨ ਲਈ ਕੋਈ ਲੱਗ ਗਈ ਹੋਈ ਸੱਟ, ਡਿੱਗ ਡੁੱਗ ਗਏ ਹੋਣਗੇ ਤਾਂ ਦੇਖੋ ਲੜਾਈ 'ਚ।
ਤੇ ਸੂਰਜ ਨੂੰ ਤੁਸੀਂ ਕੁਝ ਮਾਰਿਆ ਵਾ ਹੱਥਾਂ ਤੇ ਜਾਂ ਦੀ ਬਾਂਹ ਤੇ?
ਨਹੀਂ ਸਰ, ਦੇਖੋ ਲੜਾ- ਮੈਂ ਆਪਣਾ ਬਚਾਅ ਤੇ ਕਰਨਾ ਸੀਗਾ, ਆਪਣੇ ਬਚਾਅ 'ਚ ਜੋ ਮਾੜੀ ਮੋਟੀ ਸੱਟ ਦੇਖੋ ਸਾਡੇ ਵੀ ਲੱਗੀ ਹੈ, ਉਹਨਾਂ ਦੇ ਵੀ ਲੱਗੀ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਹੋਇਆ ਤੁਹਾਡਾ?
ਇਹ ਸਰ ਬਾਰਾਂ ਕੁ ਵਜੇ ਦੇ ਕਰੀਬ ਹੋਊਗਾ।
ਠੀਕ ਹੈ ਜੀ, thank you. ਹਾਂਜੀ ਸਰ, ਕੀ ਨਾਮ ਤੁਹਾਡਾ?
ਮਨੋਜ ਕੁਮਾਰ ਜੀ।
ਮਨੋਜ ਕੁਮਾਰ ਜੀ, ਅੱਜ ਤੁਹਾਡੀ ਕੋਈ ਲੜਾਈ ਹੋਈ ਆ ਜਿਸ ਵਿੱਚ ਤੁਹਾਡੇ ਤੇ ਆਰੋਪ ਲੱਗ ਰਿਹਾ ਕਿ ਤੁਸੀਂ ਕੁੱਟਮਾਰ ਕੀਤੀ ਹੈ ਕਿਸੇ ਪਰਿਵਾਰ ਨਾਲ, ਕੀ ਕਹਿਣਾ ਚਾਹੋਗੇ?
ਹਾਂਜੀ, ਸਵੇਰੇ ਹੋਈ ਬਾਰਾਂ ਕੁ ਵਜੇ। ਮੈਂ ਤਾਂ ਇਹੀ ਚਾਹਨਾ ਕਿ ਉਹ ਦੇਖੋ, ਸਾਡੇ ਤਾਂ ਉਹਨਾਂ ਨੇ ਪਹਿਲਾਂ ਅੱਛਾ ਬੋਰਡ ਪੱਟੇ ਆ, ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਹ- ਹੱਥਾਪਾਈ ਕੀਤੀ ਹੈ, ਉਸ ਤੋਂ ਬਾਅਦ ਸਾਡੇ ਨਾਲ ਫਿਰ ਬੱਚਾ ਗਾਲਾਂ ਗੂਲਾਂ ਵੀ ਕੱਢੀਆਂ, ਮੇਰੇ ਵਿੱਚ ਚਾਕੂ ਮਾਰਿਆ ਗਿਆ ਇੱਥੇ ਵਿੱਚ ਬਾਂਹ ਦੇ ਉੱਤੇ, ਮੇਰੇ ਇੱਥੇ ਵਿੱਚ ਮੂੰਹ ਤੇ ਵੀ ਵਿੱਚ ਫ੍ਰੈਕਚਰ ਆਇਆ, ਮੇਰੀ ਵਿੱਚ ਬਾਂਹ ਤੇ ਵੀ ਫ੍ਰੈਕਚਰ।
ਹੂੰ। ਇਹ ਤੁਹਾਡੇ ਤੇ ਕਿੰਨੇ ਕੀਤਾ ਅਟੈਕ?
ਹਾਂਜੀ?
ਇਹ ਤੁਹਾਡੇ ਤੇ ਅਟੈਕ ਕਿੰਨੇ ਕੀਤਾ?
ਮੇਰੇ ਤੇ ਅਟੈਕ ਵਿੱਚ ਸੂਰਜ ਮੁੰਡਾ ਤੇ ਉਹ ਅੱਛਾ ਸੈਣੀ ਸੀਗਾ ਬੱਚਾ, ਬਿੱਟੂ ਸੈਣੀ।
ਠੀਕ ਹੈ ਜੀ। ਤੇ ਕਾ-
ਸਾਰਾ ਜਿਹੜਾ ਮਾਮਲਾ ਵਾ ਇਹ ਕੀ ਇੱਕ ਬੋ- ਸਾਰੀ ਰੰਜਿਸ਼ ਬੋਡਾ ਬੋਡਾ ਬੋਡਾ
ਹਾਂ, ਇਹਨਾਂ ਦੀ ਇਨ ਇਹ ਇਹਦਾ ਜਿਹੜਾ ਬੱਚਾ ਸੈਣੀ ਦਾ ਮੁੰਡਾ ਬੱਚਾ ਸਹਿ ਦਿੰਦਾ ਆ, ਠੀਕ ਹੈ, ਸੈਣੀ ਦਾ ਹੱਥ ਆ ਸਾਰਾ ਕੁਝ ਇਹਦੇ ਵਿੱਚ ਵਿੱਚ
ਸੈਣੀ ਦੇ ਵਿੱਚ ਉਹਦਾ ਕੀ ਕਾਰਨ ਆ ਸ਼ਾਹ ਦੇਣ ਦਾ?
ਬਸ ਉਦਾਂ ਹੀ ਸਾਡੇ ਨਾਲ ਫਿਰ ਬੱਚਾ ਗੱਲਬਾਤ ਖਾਂਦਾ ਹੈ।
ਉਹਨੂੰ ਕੀ ਫਾਇਦਾ ਮਿਲਦਾ? ਉਹਨੂੰ ਫਾਇਦਾ ਕੀ ਮਿਲਦਾ ਵਿੱਚੋਂ?
ਰੇੜੀ ਲਾਉਂਦੇ ਪੈਸੇ ਲੈਂਦਾ।
ਹਾਂਜੀ?
ਰੇੜੀ ਲਾਉਂਦੇ ਪੈਸੇ ਲੈਂਦਾ।
ਇਹ ਰੇੜੀ ਰੂੜੀ ਦੁਕਾਨ ਦੇ ਬੱਚਾ ਪੈਸੇ ਪੂਸੇ ਲੈਂਦੇ ਆ ਇਹਦੇ ਕੋਲੋਂ, ਅੱਜ ਸੂਰਜ ਕੋਲੋਂ, ਤੇ ਇਹ ਫਿਰ ਬੱਚਾ ਸਹਿ ਦਿੰਦਾ ਹੈ, ਠੀਕ ਹੈ।
ਜਿਹੜਾ ਤੁਸੀਂ ਸੈਣੀ ਦਾ ਆਰੋਪ ਲਾ ਰਹੇ
ਬ੍ਰਦਰ ਨਾਲ ਦੋ ਤਿੰਨ ਵਾਰੀ ਪਹਿਲਾਂ ਵੀ ਹੋਈ ਹੈ ਲੜਾਈ ਇਹਨਾਂ ਦੀ।
ਹੋ। ਹੂੰ।
ਪਹਿਲਾਂ ਕੋਈ ਕੰਪਲੇਂਟ ਵਗੈਰਾ ਦਿੱਤੀ ਕਿ
ਨਹੀਂ, ਪਹਿਲਾਂ ਕੋਈ ਬੱਚਾ ਕੰਪਲੇਂਟ ਨਹੀਂ ਕੀਤੀ, ਪਰ ਬੱਚਾ ਸਮਝਾਇਆ ਅਸੀਂ ਤਾਂ ਪਿਆਰ ਨਾਲ ਪਹਿਲਾਂ ਵੀ ਕਿਹਾ ਹੈ ਯਾਰ ਇਹਨਾਂ ਨੂੰ ਕਿ ਤੁਸੀਂ ਨਾ ਸਾਡੇ ਨਾਲ ਬੱਚਾ ਲੜੋ, ਪਰ ਇਹ ਹਟਦੇ ਹੀ ਨਹੀਂ ਹੈਗੇ। ਉਹ ਜਿਹੜਾ ਬੱਚਾ ਸੂਰਜ ਮੁੰਡਾ ਤੇ ਬੱਚਾ ਗਾਲਾਂ ਕੱਢਦਾ ਹੈ ਜੀ, ਉਹਨੇ ਤਾਂ ਬਹੁਤ ਗੰਦੀ ਗੰਦੀ ਗਾਲਾਂ ਕੱਢੀਆਂ। ਉਹ ਤਾਂ ਸਾਨੂੰ ਕਹਿੰਦਾ ਬੱਚਾ ਜਾਨੋਂ ਮਾਰ ਦੇਣਾ ਅਸੀਂ ਤੁਹਾਨੂੰ।
ਉਹ ਤੇ ਸਾਰੀ ਵੀ ਅੱਛਾ ਮਾਰਕੀਟ ਦੇ ਵਿੱਚ ਉਹਨੇ ਐਡੀ ਗੱਲ ਕਹੀ ਹੈ, ਉਹਨੇ ਜ਼ਿਆਦਾ ਹੱਥ ਚੱਕੀ।
ਕਿੰਨੇ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ,
ਕਿੰਨੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ ਇੱਥੇ?
ਕਿੰਨੇ ਸਾਲ ਤੋਂ ਹਮ ਕੰਮ ਕਰ ਰਹੇ ਹਾਂ ਆਪਾਂ?
ਮੈਂ
ਹਾਂ,
ਸਾਨੂੰ ਤਾਂ ਸਰ ਹੋ ਗਏ ਨੀਅਰ ਅਬਾਊਟ ਬੱਚਾ ਵੀਹ ਸਾਲ ਤੋਂ ਉੱਪਰ ਉੱਪਰ
ਤੇ ਇਹ ਕਦੋਂ ਦਾ ਕੰਮ ਕਰ ਰਹੇ ਜੂਸ ਦਾ?
ਇਹਨੂੰ ਪੰਜ ਸਾਲ
ਇਹਨੂੰ ਹੋ ਗਏ, ਮੈਂ ਤੇ ਚਾਰ ਪੰਜ ਸਾਲ ਇਹਨੂੰ ਵੀ ਹੋ ਗਏ ਆ।
ਠੀਕ ਆ, ਤੇ ਇਹ ਕਲੇਸ਼ ਸਿਰਫ ਬੋਰਡਾਂ ਦਾ ਹੀ ਆ?
ਹੂੰ।
ਤੇ ਕੀ ਮੰਗ ਆ ਹੁਣ ਤੁਹਾਡੀ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੇ ਨਾਲ ਬਸ ਅੱਛਾ ਲੜਾਈ ਝਗੜਾ ਨਾ ਹੋਵੇ, ਸਾਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ। ਅਸੀਂ ਤਾਂ ਕੋਈ ਵਿੱਚ ਲੜਾਈ ਝਗੜਾ ਨਹੀਂ ਚਾਹੁੰਦੇ ਅਸੀਂ ਇਹਦੇ ਨਾਲ, ਸਾਨੂੰ ਤਾਂ ਬਸ ਇੰਨੀ ਹੀ ਹੈ, ਬਸ ਇਨਸਾਫ ਚਾਹੀਦਾ।
ਇਹ ਆਪਣੇ ਕੰਮ 'ਚ ਮਸਤ।
श्री राम सर।
ਸ਼੍ਰੀ ਰਾਮ ਜੀ, ਕਿੱਥੋਂ ਆਏ ਤੁਸੀਂ?
सर कपूरथला आर सी एफ से।
ਤੇ ਤੁਸੀਂ ਆਏ ਕਪੂਰਥਲੇ ਸਿਵਲ ਹਸਪਤਾਲ ਜੇਰੇ ਇਲਾਜ ਹੋ, ਕੀ ਗੱਲ ਹੋਈ ਤੁਹਾਡੇ ਨਾਲ?
सर जी, साइड वाला दुकानदार ने फ्लैक्सी लाता हुआ जी तीन महीने ढाई दो ढाई महीने से समथिंग।
ਹੂੰ।
फिर उन्होंने उठा के रात को एक फुट और इधर साइड में हमारे को ला दिया।
ਹੂੰ।
फिर हमने कुछ नहीं बोला सर।
ਹੂੰ।
फिर हमारे मालिक था, उसने आया, बोला, उन्होंने बोला भाई सूता लगा के नाप के अपना लगा लो।
ਹੂੰ।
पर हमने कुछ नहीं बोला, किसी से बात ही नहीं करा जी।
ਹੂੰ।
फिर आया, फिर उसके बाद इन्होंने दो ढाई महीने के लगा फ्लैक्सी लाने के बाद एक साइड में हमारे दुकान पे जब वाच बची थी थोड़ी सी, उन्हें उन्हें हमने लाया था।
किस चीज़ की दुकान है आपकी?
ये ये हमारे जूस की दुकान है सर।
ठीक है।
अच्छा, उनने जो है सेटिंग करके सलाह करके आए, वो हमारी वाली फ्लैक्सी सारा तोड़ फाड़ के फेंक दिया जी और अपनी फ्लैक्सी छोड़ दिया, जो कि वो आगे लगा रखे, हमने पीछे लगा रखा।
हम्म। हम्म।
उन्होंने फिर फोड़ के तोड़ के फिर उसके बाद से फिर मेरी मिसेज को धक्का मार दिया, उन्हें गिर गिर चिल्लाने लग गई।
हम्म।
फिर मैं गया उसको बचाने, फिर मैंने देखा तो हमारे साइड में सरिया लेके चले जी। फिर मैंने ईंट उठाया कि हमने कहा चलो इसी बहाने भग जाएंगे, पर भगे नहीं, उनने उठा के हमें भी सरिया मार दिया जी। फिर सरिया मार दिया, फिर खून आ गया। फिर मैं होते फिर जाके दुकान में मैं गिर गया जी। फिर दुकान में से एक बंदा लेके मेरे को ले जाके वो ले लेके उठा के फिर मैं वहीं बैठा रहा, फिर लेके आए यहाँ पे जी, फिर मैं आया जी।
वो किस चीज़ का काम करते हैं?
वो जी वो किराने का है जी।
क्या नाम है उनके?
उनके ख- खत्री है सर।
जिन्होंने हमला किया, कितने जाने थे?
जी, खत्री उनके।
कितने जनों ने हमला किया?
उन्होंने त- त- एक लड़का था जी, एक दो भाई थे, उनका एक लड़का था और उनकी एक मिसेज जी, उन तीनों चारों की सलाह करके आए जी। सबसे पहले हमारे पीछे वाले फ्लेक्सी को तोड़ के और फाड़ के फेंक दिए।
आपने कोई पुलिस कंप्लेंट की?
जी सर, गए, अभी गए नहीं हम। ये- चोट लगने के बाद हम यहाँ गए, फिर कहाँ कंप्लेन होता सर।
आपके अलावा और कौन कौन घायल है आपके परिवार में?
हमारे मिसेज भी थे और हम थे और एक जो है हमारा लड़का था जी।
आप तीनों को चोटिल किया उसने?
हाँ जी।
तीनों को घायल किया उसने?
हाँ जी, हाँ जी।
अब आप क्या मांग रखते हैं इंसाफ की?
अब बस इंसाफ मांगे जी, और कुछ नहीं मांगता जी।